ਹਾਂਜੀ, ਸਤਿ ਸ੍ਰੀ ਅਕਾਲ ਜੀ। ਵੀਰ ਜੀ, ਜਿਹੜੀ ਦੋ ਹਜ਼ਾਰ ਬਾਈ ਦੇ ਵਿੱਚ ਲੰਪੀ ਸਕਿਨ ਆਈ ਸੀ, ਜਿਹਨੇ ਬਹੁਤ ਕਹਿਰ ਮਚਾਇਆ ਸੀ ਜਾਨਵਰਾਂ ਦੇ ਨਾਲ, ਉਹ ਤੁਹਾਨੂੰ ਵਿਖਾਉਣੇ ਆ। ਅੱਜ ਚਾਰ ਤਰੀਕ ਹੈ, ਦਸਵਾਂ ਮਹੀਨਾ ਦੋ ਹਜ਼ਾਰ ਪੱਚੀ ਦੇ ਵਿੱਚ ਲੰਪੀ ਸਕਿਨ ਫੇਰ ਉਹਦਾ ਲੰਪੀ ਸਕਿਨ ਫੇਰ ਆ ਗਈ। ਇਸ ਦਾ ਲੰਪੀ ਸਕਿਨ ਦਾ ਕਹਿਰ ਵੇਖਣ ਨੂੰ ਫੇਰ ਮਿਲ ਰਿਹਾ ਹੈ। ਤੁਸੀਂ ਵੇਖ ਰਹੇ ਜਾਨਵਰਾਂ ਦੇ ਕਿਸ ਹਿਸਾਬ ਦੇ ਨਾਲ ਉਹਨੇ ਫੇਰ ਜ਼ਖਮ ਕਰਤੇ। ਲਾਈਵ ਤਸਵੀਰਾਂ ਤੁਸੀਂ ਵੇਖ ਰਹੇ ਜੇ, ਦੋ ਹਜ਼ਾਰ ਬਾਈ ਚ ਆਈ ਸੀ, ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਫੇਰ ਆ ਗਈ ਹੈ। ਤੇ ਆ ਪਿੱਛੇ ਜਾਨਵਰ ਖੜੇ ਨੇ, ਤਕਰੀਬਨ ਅੱਧੇ ਜਾਨਵਰ ਲੰਪੀ ਸਕਿਨ ਦੀ ਮਾਰ ਚ ਗਏ ਨੇ ਤੇ ਨੁਕਸਾਨ ਇਸ ਵਾਰੀ ਫੇਰ ਹੀ ਉਵੇਂ ਕਰ ਰਹੀ ਹੈ ਜਿਵੇਂ ਪਿਛਲੀ ਵਾਰ ਡੈਥ ਮੌਤਾਂ ਹੋਈਆਂ ਸੀ, ਇਸ ਵਾਰ ਫੇਰ ਹੀ ਇਹਨਾਂ ਦੀਆਂ ਮੌਤਾਂ ਹੋ ਰਹੀਆਂ ਨੇ। ਤੇ ਆਹ ਛੋਟੇ ਛੋਟੇ ਬੱਚੇ ਨੇ, ਇਹਨਾਂ ਵਿੱਚੋਂ ਅੱਧੇ ਬੱਚੇ ਹੈਗੇ ਨੇ। ਆਹ ਜਿਹੜੀ ਬੱਚੀ ਬੈਠੀ ਹੈ ਤੇ ਪਿੱਛੇ ਇੱਕੋ ਬੱਚਾ ਫਿਰਦਾ, ਜਿਹੜੇ ਲੰਪੀ ਸਕਿਨ ਦੀ ਜ਼ਿਆਦਾ ਮਾਰ 'ਚ ਹੈਗੇ ਨੇ। ਆਹ ਬੱਚਾ ਆ ਗਿਆ। ਤਕਰੀਬਨ ਜਾਨਵਰ ਸਾਰੇ ਹੀ, ਕਿਸੇ ਨੂੰ ਥੋੜੀ ਹੈ, ਕਿਸੇ ਨੂੰ ਬਹੁਤੀ ਹੈ, ਤੇ ਹੈ ਸਾਰੇ ਹੀ ਲੰਪੀ ਸਕਿਨ ਦੀ ਮਾਰ 'ਚ। ਚਲੋ ਮਾਲਕ ਕਰੇ ਇਹੋ ਜਿਹਾ ਕੰਮ ਨਾ ਹੋਵੇ, ਬਚਾਅ ਹੋਵੇ, ਪਰ ਆ ਗਈ।